ਕਿਤਾਬ ਹੈ ਜੀ ਪੋਹ ਦੀਆਂ ਰਾਤਾਂ, ਜੋ ਕਿ ਲੜੀਵਾਰ ਚੈਪਟਰ ਚੱਲ ਰਹੇ ਨੇ। ਅੱਜ ਦੇ ਚੈਪਟਰ ਵਿੱਚ ਆਪਾਂ ਵਿਚਾਰ ਕਰਾਂਗੇ, ਪੜਾਂਗੇ ਫ਼ਤਹਿਗੜ੍ਹ ਸਾਹਿਬ। ਕਈ ਸਦੀਆਂ ਪਹਿਲਾਂ ਸੰਘਣੇ ਜੰਗਲ ਦੇ ਵਿਚਕਾਰ ਸਰਹਿੰਦ ਨਾਮ ਦੇ ਆਰੀਆ ਲੋਕ ਵਸਦੇ ਸੀ। ਉਹਨਾਂ ਦੇ ਵਸਣ ਸਥਾਨ ਨੂੰ ਸਰਹਿੰਦ ਕਿਹਾ ਜਾਂਦਾ ਸੀ। ਜੰਗਲ ਵਿੱਚ ਵਸੇ ਹੋਣ ਕਰਕੇ ਇਸ ਨਗਰ ਨੂੰ ਸਰਹਿੰਦ ਸ਼ੇਰ ਦੀ ਗੁਫਾ ਵੀ ਕਿਹਾ ਜਾਣ ਲੱਗਾ। ਹੌਲੀ-ਹੌਲੀ ਇਹ ਨਗਰ ਇੱਕ ਸ਼ਹਿਰ ਦਾ ਰੂਪ ਧਾਰਨ ਕਰ ਗਿਆ। ਇਸ ਨੂੰ ਸਰਹਿੰਦ ਕਹਿਣ ਲੱਗ ਪਏ। ਹਿੰਦੁਸਤਾਨ ਦੇ ਸੁਲਤਾਨਾਂ ਦੀ ਮਾਰ ਹੇਠ ਸਰਹਿੰਦ ਨੇ ਕਈ ਵਾਰ ਉਥਲ ਪਥਲ ਦਾ ਸਾਹਮਣਾ ਕੀਤਾ। ਸੁਲਤਾਨ ਫਿਰੋਜ਼ ਸ਼ਾਹ ਤੁਗਲਕ ਨੇ ਤੇਰਾਂ ਸੌ ਛਪੰਜਾ ਈਸਵੀ ਵਿੱਚ ਸਮਾਣਾ ਦੀ ਹਕੂਮਤ ਨੂੰ ਦੋ ਹਿੱਸਿਆਂ 'ਚ ਵੰਡ ਕੇ ਸਰਹਿੰਦ ਨੂੰ ਵੱਖਰਾ ਪਰਗਨਾ ਜ਼ਿਲ੍ਹਾ ਥਾਪ ਦਿੱਤਾ। ਇਹ ਉਸ ਨੇ ਇਸ ਦੇ ਨੇੜੇ ਵਗਦੀ ਹੰਸਲਾ ਨਦੀ, ਜੋ ਹੁਣ ਚੋਅ ਦੇ ਰੂਪ 'ਚ ਨਾ ਮਾਤਰੀ ਹੈ, ਦੇ ਕਿਨਾਰੇ ਤੇ ਨਵੀਂ ਰੂਪ 'ਚ ਇੱਕ ਮਜ਼ਬੂਤ ਕਿਲ੍ਹਾ ਉਸਾਰਿਆ, ਜੋ ਕਿ ਸੋਲਾਂ ਸੌ ਸੱਠ ਈਸਵੀ ਨੂੰ ਮੁਕੰਮਲ ਹੋ ਗਿਆ। ਮੁਗਲ ਬਾਦਸ਼ਾਹ ਬਾਬਰ ਅਤੇ ਅਕਬਰ ਦੇ ਸਮੇਂ ਸਰਹਿੰਦ ਦਾ ਹੋਰ ਵਧੇਰੇ ਵਿਕਾਸ ਹੋਣਾ ਆਰੰਭ ਹੋ ਗਿਆ। ਬਾਦਸ਼ਾਹ ਔਰੰਗਜ਼ੇਬ ਦੇ ਵੇਲੇ ਤੱਕ ਸਰਹੰਦ ਦੇ ਅਧੀਨ ਅਠਾਈ ਪਰਗਨੇ ਆ ਚੁੱਕੇ ਸਨ। ਕਈ ਮੀਲਾਂ ਤੱਕ ਫੈਲੇ ਇਸ ਧਨੀ ਸ਼ਹਿਰ ਨੂੰ ਹਿੰਦੁਸਤਾਨ ਦੇ ਸਿਰ ਵਜੋਂ ਜਾਣਿਆ ਜਾਣ ਲੱਗ ਪਿਆ। ਸੁਲਤਾਨ ਫਿਰੋਜ਼ ਸ਼ਾਹ ਵੱਲੋਂ ਉਸਾਰੇ ਕਿਲ੍ਹੇ ਨੂੰ ਮੁਗਲ ਬਾਦਸ਼ਾਹ ਨੇ ਹੋਰ ਵਧੇਰੇ ਮਜ਼ਬੂਤ ਬਣਾਇਆ ਤੇ ਇਸ ਦੇ ਘੇਰੇ ਵਿੱਚ ਵੀ ਬਹੁਤ ਵਾਧਾ ਕੀਤਾ। ਇਸ ਦੀ ਚਾਰ ਦੀਵਾਰੀ ਦੇ ਅੰਦਰ ਠੰਡਾ ਬੁਰਜ ਤੇ ਇੱਕ ਕਚਹਿਰੀ ਦਾ ਨਿਰਮਾਣ ਵੀ ਕੀਤਾ ਗਿਆ। ਕੁਝ ਏਕੜ 'ਚ ਫੈਲੇ ਹੋਏ ਇਸ ਕਿਲ੍ਹੇ ਵਿੱਚੋਂ ਆਪਣੀ ਕਚਹਿਰੀ 'ਚ ਬੈਠੇ ਬੈਠ ਕੇ ਜ਼ੁਲਮੀ ਵਜ਼ੀਰ ਖਾਨ ਨੇ ਅਲੱਗ-ਅਲੱਗ ਸਮੇਂ 'ਚ ਅਨੇਕਾਂ ਲੋਕਾਂ ਨੂੰ ਵਹਿਸ਼ੀਆਨਾ ਤਰੀਕਿਆਂ ਨਾਲ ਮਾਰਨ ਦੇ ਹੁਕਮ ਸੁਣਾਏ। ਸਾਹਿਬਜ਼ਾਦਿਆਂ ਨੂੰ ਜਿਉਂਦੇ ਜੀ ਮਾਰਨ ਦਾ ਫਤਵਾ ਵੀ ਇੱਥੇ ਹੀ ਹੋਇਆ ਸੀ। ਉਹਨਾਂ ਨੂੰ ਸ਼ਹੀਦ ਵੀ ਇਸੇ ਕਿਲ੍ਹੇ ਦੇ ਅੰਦਰ ਹੀ ਹਜ਼ਾਰਾਂ ਲੋਕਾਂ ਦੇ ਸਾਹਮਣੇ ਕੀਤਾ ਗਿਆ। ਪਾਪਾਂ ਨਾਲ ਭਰੇ ਹੋਏ ਇਸ ਕਿਲ੍ਹੇ ਦਾ ਸਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਭੰਨਿਆ। ਉਸ ਨੇ ਬਾਰਾਂ ਮਈ ਸਤਾਰਾਂ ਸੌ ਦਸ ਈਸਵੀ ਨੂੰ ਚੱਪੜਚਿੜੀ ਦੇ ਮੈਦਾਨ ਵਿੱਚ ਪਾਪੀ ਵਜ਼ੀਰ ਖਾਨ ਨੂੰ ਸੋਧ ਕੇ ਕਿਲ੍ਹੇ ਉੱਤੇ ਹਮਲਾ ਕਰਕੇ ਉਸ ਉੱਤੇ ਕਬਜ਼ਾ ਕਰ ਲਿਆ। ਤੇਰਾਂ ਮਈ ਨੂੰ ਸ਼ਹੀਦ ਸਿੰਘਾਂ ਤੇਰਾਂ ਮਈ ਨੂੰ ਸ਼ਹੀਦ ਸਿੰਘਾਂ ਦੇ ਸੰਸਕਾਰ ਕਰਕੇ ਪਾਪੀਆਂ ਨੂੰ ਸਜ਼ਾ ਦੇ ਕੇ ਚੌਦਾਂ ਮਈ ਤੋਂ ਸਿੰਘਾਂ ਦੇ ਹੱਥੋਂ ਤਿੰਨ ਦਿਨ ਤੱਕ ਪਾਪੀਆਂ ਦੀ ਕਤਲੋਗਾਰਤ ਹੁੰਦੀ ਰਹੀ। ਅਮਨ ਅਮਾਨ ਹੋਣ ਤੇ ਬੰਦਾ ਸਿੰਘ ਸ਼ਹੀਦਾਂ ਦੇ ਸਥਾਨਾਂ, ਸ਼ਹੀਦੀ ਸਥਾਨਾਂ, ਠੰਡਾ ਬੁਰਜ, ਦੀਵਾਨਗੜ੍ਹ ਤੇ ਜੋਤੀ ਸਰੂਪ ਤੇ ਨਮਸਕਾਰ ਕਰਨ ਗਿਆ ਤੇ ਉਸ ਨੇ ਖਾਲਸੇ ਨੂੰ ਨਿਰਦੇਸ਼ ਦਿੱਤੇ ਕਿ ਸ਼ਹੀਦੀ ਸਥਾਨਾਂ ਤੇ ਬਹੁਤ ਹੀ ਛੇਤੀ ਗੁਰਦੁਆਰਾ ਉਸਾਰਿਆ ਜਾਵੇ। ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ, ਉੱਥੇ ਨਿਸ਼ਾਨ ਸਾਹਿਬ ਝੁਲਾ ਕੇ ਕੁਝ ਹੀ ਮਹੀਨਿਆਂ 'ਚ ਸੁੰਦਰ ਗੁਰਦੁਆਰਾ ਸਾਹਿਬ ਉਸਾਰ ਦਿੱਤਾ ਗਿਆ। ਠੰਡਾ ਬੁਰਜ ਜਿਉਂ ਦਾ ਤਿਉਂ ਰੱਖ ਕੇ ਦੀਵਾਨਗੜ੍ਹ ਦੇ ਜੋਤੀ ਸਰੂਪ ਵਾਲੇ ਸਥਾਨਾਂ ਤੇ ਯਾਦਗਾਰ ਵਜੋਂ ਥੜਾ ਸਾਹਿਬ ਉਸਾਰ ਦਿੱਤੇ ਗਏ। ਇਹਨਾਂ ਦੀ ਸੇਵਾ ਸੰਭਾਲ ਲਈ ਕੁਝ ਸਿੰਘ ਨਿਯਤ ਕੀਤੇ ਗਏ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਦਸ਼ਮੇਸ਼ ਪਿਤਾ ਜੀ ਦੇ ਸਾਹਿਬਜ਼ਾਦਿਆਂ ਪ੍ਰਤੀ ਅਥਾਹ ਸ਼ਰਧਾ ਰੱਖਦੇ ਹੋਏ ਸ਼ਹੀਦੀ ਸਥਾਨਾਂ ਦਾ ਨਾਂ ਛੋਟੇ ਸਾਹਿਬਜ਼ਾਦਿਆਂ ਦੇ ਨਾਂ ਤੇ ਫ਼ਤਹਿਗੜ੍ਹ ਸਾਹਿਬ ਰੱਖ ਦਿੱਤਾ ਤੇ ਸਰਹੰਦ ਦਾ ਹਾਕਮ ਭਾਈ ਬਾਜ ਸਿੰਘ ਥਾਪਿਆ। ਨੌਂ ਜੂਨ ਸਤਾਰਾਂ ਸੌ ਸੋਲਾਂ ਈਸਵੀ ਨੂੰ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਅਗਲੇਰੇ ਸਮੇਂ ਖਾਲਸਾ ਪੰਥ ਬਹੁਤ ਹੀ ਵਿਖੜੇ ਅਤੇ ਕਸ਼ਟ ਭਰੇ ਬਤੀਤ ਸਮਾਂ ਬਤੀਤ ਕੀਤੇ। ਕਸ਼ਟ ਭਰਿਆ ਸਮਾਂ ਆ ਗਿਆ। ਮੁਗਲ ਹਕੂਮਤ ਨੇ ਸਿੱਖਾਂ ਉੱਤੇ ਜੀਅ ਭਰ ਕੇ ਜ਼ੁਲਮ ਕੀਤੇ ਅਤੇ ਇਹਨਾਂ ਦੇ ਧਾਰਮਿਕ ਸਥਾਨਾਂ ਨੂੰ ਵੀ ਤਹਿਸ ਨਹਿਸ ਕੀਤਾ। ਇਸੇ ਹਨੇਰੀ ਗਰਦੀ 'ਚ ਬਾਬਾ ਜੀ ਵੱਲੋਂ ਉਸਾਰੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨਾਂ ਨੂੰ ਮਿੱਟੀ ਦੇ ਢੇਰ ਥੱਲੇ ਦਫਨ ਕਰ ਦਿੱਤਾ ਗਿਆ। ਕਈ ਦਹਾਕਿਆਂ ਬਾਅਦ ਸਮਾਂ ਬਦਲਿਆ ਤਾਂ ਖਾਲਸਾ ਪੰਥ ਦਾ ਜ਼ੋਰ ਵਧਿਆ। ਸ੍ਰੀ ਅਕਾਲ ਤਖਤ ਸਾਹਿਬ ਦੀ ਹਜ਼ੂਰੀ 'ਚ ਅਰਦਾਸਾਂ ਕਰਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਸਿੱਖ ਮਿਸਲਾਂ ਦੇ ਸਰਦਾਰਾਂ ਸਮੇਤ ਖਾਲਸਾ ਦਲ ਸਰਹੰਦ ਤੇ ਹੱਲਾ ਬੋਲ ਦਿੱਤਾ। ਉਹਨਾਂ ਨੇ ਚੌਦਾਂ ਜਨਵਰੀ ਸਤਾਰਾਂ ਸੌ ਚੌਂਹਠ ਈਸਵੀ ਨੂੰ ਇੱਥੋਂ ਦੇ ਨਵਾਬ ਜ਼ੈਨ ਖਾਨ ਨੂੰ ਮਾਰ ਕੇ ਸਰਹੰਦ ਨੂੰ ਮੁੜ ਫਤਿਹ ਕਰ ਲਿਆ। ਸਰਹੰਦ ਦੀ ਇੱਟ ਨਾਲ ਇੱਟ ਖੜਕਾਣਾ, ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਇਸ ਨੂੰ ਤਬਾਹ ਕਰ ਦਿੱਤਾ। ਇਸ ਦੀ ਤਬਾਹੀ 'ਚ ਸਰਹੰਦ ਦੇ ਕੁਝ ਮੁਹ ਕੁਝ ਮੁਹੱਲੇ ਬਚੇ, ਜਿੱਥੇ ਹਿੰਦੂ ਸਿੱਖ ਵਸਦੇ ਸੀ ਜਾਂ ਗੁਰੂ ਘਰ ਦੇ ਵਿਰੋਧੀ ਵੀ ਸਨ। ਸਰਹੰਦ ਸੋਧ ਕੇ ਸਰਹੰਦ ਸੋਧ ਕੇ ਸਰਦਾਰਾਂ ਨੇ ਬਚੇ ਹੋਏ ਮੁਹੱਲਿਆਂ 'ਚੋਂ ਸਿਆਣੀ ਉਮਰ ਦੇ ਬਜ਼ੁਰਗਾਂ ਨੂੰ ਇਕੱਠੇ ਕਰਕੇ ਉਹਨਾਂ ਕੋਲੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਿਰਤਾਂਤ ਸੁਣਿਆ ਤੇ ਉਹਨਾਂ ਸਥਾਨਾਂ ਦੀ ਨਿਸ਼ਾਨਦੇਹੀ ਕਰਵਾਈ। ਇਹਨਾਂ ਬਜ਼ੁਰਗਾਂ ਨੇ ਆਪਣੇ ਬਚਪਨ 'ਚ ਸ਼ਹੀਦੀ ਨੂੰ ਅੱਖੀਂ ਵੇਖਿਆ ਸੀ ਅੱਖੀਂ ਵੇਖਿਆ ਸੀ ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ ਸਾਹਿਬਜ਼ਾਦਿਆਂ ਨੂੰ। ਇਹਨਾਂ ਵਿੱਚ ਇੱਕ ਅੱਸੀ ਸਾਲ ਦਾ ਤਰਖਾਣ ਬਰਾਦਰੀ ਦਾ ਬਜ਼ੁਰਗ, ਉਸਨੇ ਸਭ ਤੋਂ ਮੂਹਰੇ ਹੋ ਕੇ ਰੋ ਰੋ ਕੇ ਸਿੱਖ ਸਰਦਾਰਾਂ ਨੂੰ ਸਾਹਿਬਜ਼ਾਦਿਆਂ ਦੇ ਹੋਏ ਜ਼ੁਲਮ ਬਾਰੇ ਦੱਸਿਆ। ਉਹਨਾਂ ਦੇ ਠੰਡਾ ਉਹਨਾਂ ਨੇ ਠੰਡਾ ਬੁਰਜ, ਸ਼ਹੀਦੀ ਸਥਾਨਾਂ, ਦੀਵਾਨਗੜ੍ਹ ਅਤੇ ਜੋਤੀ ਸਰੂਪ ਵਾਲੇ ਥਾਂ ਸਰਦਾਰਾਂ ਨੂੰ ਨਾਲ ਲਿਜਾ ਕੇ ਦਿਖਾਏ। ਬਜ਼ੁਰਗ ਨੇ ਨਿਸ਼ਾਨਦੇਹੀ ਤੋਂ ਬਾਅਦ ਸਰਦਾਰ ਜੱਸਾ ਸਿੰਘ ਸਮੇਤ ਸਰਦਾਰਾ ਸਰਦਾਰ ਇਹਨਾਂ ਸਥਾਨਾਂ ਤੇ ਆਏ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਵਾਈ। ਸਿਆਣਿਆਂ ਤੋਂ ਸ਼ਹੀਦੀ ਬਿਰਤਾਂਤ ਕੰਨੀਂ ਸੁਣ ਤੇ ਸਥਾਨਾਂ ਨੂੰ ਅੱਖੀਂ ਦੇਖ ਕੇ ਸਰਦਾਰਾਂ ਅਤੇ ਸਰਦਾਰਾਂ ਅਤੇ ਦੇਖਣ ਸੁਣਨ ਵਾਲਿਆਂ ਦੀਆਂ ਅੱਖਾਂ ਚੋਂ ਨੀਰ ਵਹਿ ਤੁਰਿਆ। ਇਹਨਾਂ ਸਰਦਾਰਾਂ ਨੇ ਆਪਣੇ ਪਿਓ ਦਾਦਿਆਂ ਕੋਲੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਬਿਰਤਾਂਤ ਸੁਣਿਆ ਹੋਇਆ ਸੀ, ਜੋ ਕਿ ਇਹਨਾਂ ਦੇ ਪਿਓ ਦਾਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਰਹਿ ਚੁੱਕੇ ਸਨ। ਰਾਤ ਨੂੰ ਸਾਰੇ ਹੀ ਸਰਦਾਰਾਂ ਨੇ ਇਕੱਠੇ ਹੋ ਕੇ ਇਹ ਸਲਾਹ ਕੀਤੀ ਕਿ ਜਿਸ ਥਾਂ ਤੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ, ਉਸ ਸਥਾਨ ਤੇ ਸ਼ਹੀਦੀ ਸਥਾਨ ਉਸਾਰਿਆ ਜਾਵੇਗਾ। ਅਗਲੀ ਸਵੇਰ ਨੂੰ ਸਰਦਾਰਾਂ ਨੇ ਸਭ ਤੋਂ ਪਹਿਲਾਂ ਕਾਰਜ ਇਹ ਕੀਤਾ ਗਿਆ ਕੀਤਾ ਕਿ ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉੱਥੇ ਬਹੁਤ ਹੀ ਸੁੰਦਰ ਥੜਾ ਸਾਹਿਬ ਉਸਾਰ ਦਿੱਤਾ। ਉੱਪਰ ਚੌਂਕੀ ਰੱਖ ਕੇ ਚੰਦੋਆ ਤਾਣਿਆ, ਪੰਜ ਸ਼ਸਤਰ ਚੌਂਕੀ ਉੱਪਰ ਸਜਾ ਕੇ ਇੱਕ ਸਿੰਘ ਨੂੰ ਚੌਰ ਕਰਨ ਲਈ ਨਿਯਤ ਕੀਤਾ ਤੇ ਇੱਥੇ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਉਸ ਨੂੰ ਸੌਂਪ ਦਿੱਤੀ ਅਤੇ ਉਸ ਦੇ ਨਾਲ ਹੋਰ ਵੀ ਕਈ ਸਿੰਘ ਤਾਇਨਾਤ ਕੀਤੇ। ਸਾਰੇ ਹੀ ਸਰਦਾਰਾਂ ਤੇ ਖਾਲਸਾ ਪੰਥ ਨੇ ਇੱਥੇ ਇਕੱਤਰ ਹੋ ਕੇ ਬਹੁਤ ਸਾਰੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕਰ ਅਰਦਾਸ ਕਰਵਾਈ। ਉਹਨਾਂ ਨੇ ਸ਼ਸਤਰਾਂ ਨੂੰ ਗੁਰੂ ਸਨਮਾਨ ਜਾਣ ਮਾਇਆ ਭੇਟ ਕਰ ਪਰਿਕਰਮਾ ਕੀਤੀਆਂ, ਸ਼ਰਧਾ ਨਾਲ ਮੱਥਾ ਟੇਕਿਆ। ਉਪਰੰਤ ਕੀਰਤਨੀ ਸਿੰਘਾਂ ਨੇ ਕੀਰਤਨ ਕੀਤਾ ਤੇ ਗੁਰੂ ਕੇ ਲੰਗਰ ਵਰਤਾਏ ਗਏ। ਇਸ ਤੋਂ ਬਾਅਦ ਛੇਤੀ ਹੀ ਇੱਥੇ ਥੜੇ ਨੂੰ ਥੜੇ ਨੂੰ ਵਿਚਕਾਰ ਰੱਖ ਕੇ ਉੱਪਰ ਗੁਰਦੁਆਰਾ ਸਾਹਿਬ ਦੀ ਇਮਾਰਤ ਉਸਾਰ ਕੇ ਨੇੜੇ ਨਿਸ਼ਾਨ ਸਾਹਿਬ ਝੁਲਾ ਦਿੱਤਾ। ਬਹੁਤ ਸਾਰੀ ਜ਼ੰਗੀਰ ਵੀ ਸ਼ਹੀਦੀ ਸਥਾਨਾਂ ਦੇ ਨਾਂ ਤੇ ਲਿਖਤ ਕਰਵਾ ਕੇ ਇਸ ਸਥਾਨਾਂ ਦੇ ਨਾਂ ਗੁਰਦੁਆਰਾ ਇਸ ਸਥਾਨਾਂ ਦਾ ਨਾਂ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਰੱਖਿਆ। ਜਥਾ ਜੋਗ ਸਭ ਨੇ ਧਨ ਦਿਓ, ਗੁਰਦੁਆਰਾ ਰਚ ਕਾਇਮ ਕੀਓ। ਮੁਠਾ ਚੋਰ ਤਾਹੇ ਪੈ ਧਾਰਾ, ਨਾਮ ਫਤਿਹਗੜ੍ਹ ਪੰਥ ਉਚਾਰਾ। ਖਾਲਸਾ ਪੰਥ ਨੇ ਬਿਵਾਨਗੜ੍ਹ ਤੇ ਜੋਤੀ ਸਰੂਪ ਵਾਲੇ ਸਥਾਨਾਂ ਤੇ ਥੜਾ ਸਾਹਿਬ ਉਸਾਰ ਨਿਸ਼ਾਨ ਸਾਹਿਬ ਝੁਲਾ ਕੇ ਸ਼ਹੀਦੀ ਯਾਦਗਾਰ ਕਾਇਮ ਕੀਤੀਆਂ। ਠੰਡਾ ਬੁਰਜ ਨੂੰ ਜਿਉਂ ਦਾ ਤਿਉਂ ਰੱਖ ਕੇ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਦੇ ਸਥਾਨਾਂ ਵਜੋਂ ਪੂਜਣਾ ਸ਼ੁਰੂ ਕਰ ਦਿੱਤਾ। ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨਾਂ ਦੀ ਉਸਾਰੀ ਹੁਣ ਤੀਜੀ ਵਾਰ ਹੋਈ ਸੀ। ਪਹਿਲੀ ਵਾਰ ਪਾਪੀ ਵਜ਼ੀਰ ਖਾਂ ਨੇ ਆਪਣੇ ਕਸ਼ਟਾਂ ਤੋਂ ਛੁਟਕਾਰਾ ਪਾਉਣ ਲਈ ਚੌਧਰੀ ਕਪੂਰੇ ਬਰਾੜ ਦੇ ਕਹਿਣ ਤੇ ਇੱਥੇ ਚਬੂਤਰਾ ਥੜਾ ਬਣਾਇਆ ਸੀ। ਦੂਸਰੀ ਵਾਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਸੀ। ਫਿਰ ਖਾਲਸਾ ਪੰਥ ਨੇ ਤੀਜੀ ਵਾਰ ਸ਼ਹੀਦਾਂ ਦੀ ਯਾਦਗਾਰ ਗੁਰਦੁਆਰਾ ਉਸਾਰ ਕੇ ਸਦੀਵੀ ਕਾਇਮ ਕਰ ਦਿੱਤੀ। ਇਸ ਤੋਂ ਅਗਲਾ ਕਾਰਜ ਖਾਲਸਾ ਪੰਥ ਲਈ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਦੀ ਉਸਾਰੀ ਦਾ ਸੀ, ਜਿਸ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਦਸ ਅਪ੍ਰੈਲ ਸਤਾਰਾਂ ਸੌ ਬਾਹਠ ਈਸਵੀ ਨੂੰ ਢਾਹ ਦਿੱਤਾ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਰਹਿੰਦ ਦੇ ਲੁੱਟ ਦੇ ਖਜ਼ਾਨੇ ਨੂੰ ਗੁਰੂ ਦਰ ਦੀ ਖਰਚਣਾ ਚਾਹੁੰਦਾ ਸੀ, ਗੁਰੂ ਦਰ ਲਈ ਹੀ ਖਰਚਣਾ ਚਾਹੁੰਦੇ ਸੀ।
ਉਸਨੇ ਇੱਕ ਚਾਦਰ ਵਿਛਾ ਕੇ ਉਸ ਵਿੱਚ ਨੌਂ ਲੱਖ ਰੁਪਇਆ ਪਾਇਆ ਤੇ ਬਾਕੀ ਸਰਦਾਰਾਂ ਨੂੰ ਕਿਹਾ ਕਿ ਉਹ ਵੀ ਇਸ ਵਿੱਚ ਮਾਇਆ ਭੇਟ ਕਰਨ ਤਾਂ ਕਿ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੀ ਮੁੜ ਉਸਾਰੀ ਹੋ ਸਕੇ। ਬਾਕੀ ਦੇ ਸਰਦਾਰਾਂ ਨੇ ਉਸ ਪੰਥ ਉਸ ਵਿੱਚ ਪੰਜ ਲੱਖ ਤੋਂ ਜ਼ਿਆਦਾ ਮਾਇਆ ਢੇਰੀ ਕਰ ਦਿੱਤੀ ਤੇ ਉਸ ਚਾਦਰ ਨੂੰ ਪੰਡ ਬਣਾ ਬੰਨ੍ਹ ਕੇ ਖਾਲਸਾ ਪੰਥ ਨੇ ਉਸ ਨੂੰ ਗੁਰੂ ਦੀ ਚਾਦਰ ਕਹਿ ਕੇ ਸਤਿਕਾਰਿਆ। ਇਸ ਮਾਇਆ ਨਾਲ ਇੱਥੇ ਸਾਲ ਦੀ ਸਾਲ ਹੀ ਸਤਾਰਾਂ ਸੌ ਚੌਂਹਠ ਈਸਵੀ ਨੂੰ ਸ੍ਰੀ ਦਰਬਾਰ ਸਾਹਿਬ ਦੀ ਕਾਰ ਸੇਵਾ ਆਰੰਭ ਕਰ ਦਿੱਤੀ ਤੇ ਸਰੋਵਰ ਨੂੰ ਸਾਫ਼ ਕਰਾ ਕੇ ਜਲ ਭਰ ਦਿੱਤਾ। ਅਗਲੇ ਕੁਝ ਸਾਲਾਂ 'ਚ ਬੁੰਗਿਆਂ ਤੇ ਮਕਾਨਾਂ ਸਮੇਤ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਦੀ ਸੇਵਾ ਸੰਪੂਰਨ ਕੀਤੀ ਗਈ। ਸਾਨੂੰ ਸਦਾ ਹੀ ਯਾਦ ਰੱਖਣਾ ਚਾਹੀਦਾ ਹੈ ਕਿ ਸ੍ਰੀ ਦਰਬਾਰ ਸਾਹਿਬ ਦੀ ਮੌਜੂਦਾ ਇਮਾਰਤ ਦੀ ਆਰੰਭਤਾ ਸ਼ਹੀਦੀ ਸਥਾਨਾਂ ਦੀ ਸਥਾਨਾਂ ਸ੍ਰੀ ਫ਼ਤਹਿਗੜ੍ਹ ਸਾਹਿਬ ਤੋਂ ਹੋਈ ਸੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜਿਹੜੀ ਗੱਲ ਕੀਤੀ ਹੈ ਜੀ, ਫ਼ਤਹਿਗੜ੍ਹ ਸਾਹਿਬ ਬਾਰੇ ਗੱਲ ਕੀਤੀ ਹੈ, ਕਿਸ ਤਰ੍ਹਾਂ ਪਹਿਲੀ ਵਾਰ ਪਾਪੀ ਵਜ਼ੀਦੇ ਨੂੰ ਮਾਰ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉੱਥੇ ਜਿਹੜੇ ਸ਼ਹੀਦੀ ਸਥਾਨ ਬਣਾਏ, ਕਿਉਂਕਿ ਪਹਿਲੀ ਵਾਰ ਇਤਿਹਾਸ ਨੂੰ ਪੜ੍ਹਦੇ ਆ ਰਹੇ ਸੀ, ਵਜ਼ੀਰ ਖਾਨ ਨੇ ਵੀ ਥੜਾ ਬਣਾਇਆ ਸੀ, ਫਿਰ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਨੇ ਥੜਾ ਬਣਾਇਆ, ਉਸ ਤੋਂ ਬਾਅਦ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਥੜਾ ਬਣਾਇਆ। ਇਸ ਵੀਡੀਓ ਦੇ ਵਿੱਚ ਆਪਾਂ ਫ਼ਤਹਿਗੜ੍ਹ ਸ਼ਹਿਰ ਬਾਰੇ ਵਿਸਥਾਰ ਨਾਲ ਵਿਚਾਰਿਆ। ਅਗਲੇ ਚੈਪਟਰ।